ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਇਹ ਜੋਰਜੱਟ ਦੇ ਪ੍ਰਿੰਟ ਹੈ ਜੀ, ਇਹ ਦੇਖੋ ਫਲਾਵਰਾਂ ਵਾਲੇ ਪ੍ਰਿੰਟ ਹੈ ਜੋਰਜੱਟ ਦੇ। ਇਹਦੇ ਵਿੱਚ ਕਾਫੀ ਕਲਰ ਹੈ, ਜਿਵੇਂ ਇਹ ਮਹਿੰਦੀ ਗ੍ਰੀਨ ਜਾਂ ਮਸਟਰਡ ਕਲਰ ਹੈ ਜੀ, ਬਲੂ ਕਲਰ ਹੈ ਤੇ ਲਵੈਂਡਰ ਕਲਰ ਹੈ ਜੀ ਜਿਵੇਂ, ਤੇ ਇਹ ਲਾਈਨਿੰਗ ਦੇ ਵਿੱਚ ਹੈ ਜੀ। ਇਹ ਜੋਰਜੱਟ ਦੇ ਸਟੱਫ ਹੈ ਜੀ ਸਾਰੇ। ਕਲਰ ਕਾਫੀ ਹੈ ਜੀ ਇਹਨਾਂ ਵਿੱਚ, ਜਿਵੇਂ ਇਹ ਲਵੈਂਡਰ ਕਲਰ ਹੈ ਜੀ, ਇਹ ਵੀ ਜੋਰਜੱਟ ਦੇ ਵਿੱਚ ਹੈ ਜੀ, ਤੇ ਇਹ ਪਿੰਕ ਪੀਚ ਕਲਰ ਹੈ ਜੀ। ਠੀਕ ਹੈ ਜੀ, ਬਹੁਤ ਸੋਹਣੇ ਕਲਰ ਹੈ ਜੀ। ਤੇ ਜਿਵੇਂ ਇਹ ਮਸ਼ਲੀਨ ਦੇ ਵਿੱਚ ਹੈ ਜੀ, ਜੈਪੁਰੀ ਸਟਾਈਲ, ਇਹ ਜੈਪੁਰੀ ਸਟਾਈਲ ਹੈ ਜੀ। ਕਲਰ ਵੀ ਦੋ ਕਲਰ ਹੈ ਜੀ ਇਹਦੇ ਵਿੱਚ। ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀਡੀਓ 'ਚ ਦਿਖਾਇਆ ਸੀ, ਇਹਦੇ ਉੱਤੇ ਅਸੀਂ ਵਰਕ ਕਰਾਇਆ ਸੀ। ਇਹ ਔਰਗੈਂਜਾ ਸਟੱਫ ਹੈ ਜੀ ਤੇ ਇਹ ਮਸ਼ਲੀਨ ਸਟੱਫ ਹੈ। ਸਾਰੇ ਤਰ੍ਹਾਂ ਦੇ ਆਪਣੇ ਕੋਲ ਸੂਟ ਹੈ ਜੀ। ਇਹ ਮਸ਼ਲੀਨ ਦੇ ਸੂਟ ਹੈ ਜੀ ਸਾਰੇ। ਤੇ ਜਿਵੇਂ ਇਹ ਸ਼ਿਮਰ ਸਟੱਫ ਹੈ ਜੀ, ਇਹ ਵੀ ਮਸ਼ਲੀਨ ਦੇ ਵਿੱਚ ਹੈ ਜੀ। ਪ੍ਰਾਈਸ ਅਲੱਗ-ਅਲੱਗ ਹੈ ਜੀ ਸਾਰਿਆਂ ਦੇ, ਕੋਈ 1000 ਦਾ ਸੂਟ ਹੈ, ਕੋਈ 1200 ਦਾ, ਕੋਈ 1500 ਦਾ ਤੇ ਕੋਈ 1700 ਦਾ ਸੂਟ ਹੈ ਜੀ। ਦੇਖੋ ਇਹ ਮਸ਼ਲੀਨ ਤੇ ਇਹ ਕਾਟਨ ਹੈ ਜੀ। ਇਹ ਛੋਟੇ ਪ੍ਰਿੰਟ ਦੇ ਵਿੱਚ ਹੈ ਜੀ। ਠੀਕ ਹੈ ਜੀ, ਕਾਫੀ ਕਲਰ, ਤੇ ਇਹ ਵੱਡੇ ਪ੍ਰਿੰਟ ਦੇ ਵਿੱਚ ਆ ਗਏ ਜੀ। ਠੀਕ ਹੈ ਜੀ, ਤੇ ਇਹ ਮਸ਼ਲੀਨ ਸਟੱਫ ਹੈ ਜੀ। ਇਹ ਵੀ ਦੇਖੋ ਸਟੱਫ ਬਹੁਤ ਸੋਹਣਾ ਹੈ ਜੀ ਤੇ ਪ੍ਰਿੰਟ ਵੀ ਬਹੁਤ ਵਧੀਆ ਹੈ ਜੀ। ਅਲੱਗ-ਅਲੱਗ ਸਾਰੇ ਤਰ੍ਹਾਂ ਦੇ ਕਲਰ ਹੈ ਜੀ। ਜਿਵੇਂ ਇਹ ਬਰੀਕ ਪ੍ਰਿੰਟ ਹੈ ਜੀ ਤੇ ਇਹ ਰੀਵਾ ਬ੍ਰਾਂਡ ਦੇ ਸੂਟ ਹੈ ਜੀ ਸਾਰੇ, ਛੋਟੇ ਪ੍ਰਿੰਟ ਦੇ ਵਿੱਚ ਹੈ। ਠੀਕ ਹੈ ਜੀ, ਵੱਡਾ ਪ੍ਰਿੰਟ ਆ ਗਿਆ ਜੀ। ਤੇ ਇਹ ਮਸ਼ਲੀਨ ਸਟੱਫ, ਇਹ ਕਾਟਨ ਸਟੱਫ ਹੋ ਗਿਆ ਜੀ। ਇਹ ਵੀ ਕਾਟਨ ਸਟੱਫ ਹੈ, ਇਹ ਵੀ ਕਾਟਨ ਸਟੱਫ ਹੈ ਜੀ। ਇਹ ਸਾਰੇ ਕਾਟਨ ਸਟੱਫ ਦੇ ਵਿੱਚ ਹੈ ਜੀ ਸੂਟ, ਛੋਟੇ ਪ੍ਰਿੰਟ ਦੇ ਵਿੱਚ, ਵੱਡੇ ਪ੍ਰਿੰਟ ਦੇ ਵਿੱਚ ਹੈ ਜੀ। ਇਹ ਸਾਰੇ ਕਾਟਨ ਸਟੱਫ ਹੈ ਜੀ।
ਉਹੀ ਮੈਂ ਦੇਖੇ ਇਹ ਵੀ ਕਈ ਵਾਰ ਪਸੰਦ ਹੈ ਵੀ ਦੇਣਾ।
ਪ੍ਰਿੰਟ ਬਹੁਤ ਸੋਹਣੇ ਆ ਜੀ ਸਾਰੇ ਸੂਟਾਂ ਦੇ, ਮੈਚਿੰਗ ਵੀ ਹੈ ਜੀ ਤੇ ਆਲ ਓਵਰ ਸੂਟ ਵੀ। ਜਿਵੇਂ ਇਹ ਮੈਚਿੰਗ ਸੂਟ ਹੈ ਜੀ,
ਕੁਛ ਨਹੀਂ ਦੇਣਾ, ਉਹਦੇ ਪਿੱਛੇ ਤੂੰ ਸੂਟਾਂ ਦਾ ਖਰਚਾ ਕਰਨਾ।
ਇਹ ਕਾਟਨ ਸਟੱਫ ਹੈ ਜੀ। ਕਲਰ ਵੀ ਬਹੁਤ ਪਿਆਰੇ ਆ ਜੀ, ਗਰਮੀਆਂ ਲਈ ਸਪੈਸ਼ਲ ਕਲਰ ਹੈ ਜੀ। ਤੇ ਸਾਰੇ ਹੀ ਸੂਟ ਬਹੁਤ ਸੋਹਣੇ ਆ ਜੀ। ਦੁਪੱਟੇ ਤੁਸੀਂ ਰੈਡੀ ਕਰਵਾ ਸਕਦੇ ਹੋ, ਕਈ ਵਾਰ ਘਰ ਪਏ ਹੁੰਦੇ ਆ ਜੀ ਦੁਪੱਟੇ, ਉਹ ਵੀ ਆਪਾਂ ਲਗਾ ਸਕਦੇ ਹਾਂ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।